ਮੇਰੇ ਵੱਲੋਂ ਐਸਡੀਓ ਲਵਜੀਤ ਸਿੰਘ, ਪੀਡਬਲਯੂਡੀ ਗੁਰਦਾਸਪੁਰ, ਸਮੂਹ ਗੁਰਦਾਸਪੁਰ ਵਾਸੀਆਂ ਨੂੰ, ਪੰਜਾਬੀਆਂ ਨੂੰ, ਭਾਰਤ ਵਾਸੀਆਂ ਨੂੰ ਅਤੇ ਵਿਦੇਸ਼ਾਂ ਵਿੱਚ ਵਸਦੇ ਸਾਰੇ ਹੀ ਸੱਜਣ ਪਤਵੰਤਿਆਂ ਨੂੰ, ਪੰਜਾਬੀਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ। ਇਹ ਨਵਾਂ ਸਾਲ ਹਰ ਇੱਕ ਲਈ ਨਵੇਂ ਚਾਵਾਂ, ਉਤਸ਼ਾਹਾਂ ਨਾਲ ਆਵੇ ਅਤੇ ਹਰ ਇੱਕ ਨੂੰ ਤੰਦਰੁਸਤੀ, ਹਰ ਇੱਕ ਦੀਆਂ ਚੰਗੀਆਂ ਭਾਵਨਾਵਾਂ ਅਤੇ ਹਰ ਇੱਕ ਦੀਆਂ ਮਿਹਨਤਾਂ ਨੂੰ ਸਫਲ ਦੇਵੇ। ਮੈਂ ਪੰਜਾਬੀਆਂ ਨੂੰ, ਕਿਉਂਕਿ ਅੱਗੇ ਲੋਹੜੀ ਦਾ ਤਿਉਹਾਰ ਆ ਰਿਹਾ ਵਾ, ਉਹਦੇ ਵਿੱਚ ਪੰਜਾਬੀਆਂ ਨੂੰ ਬਹੁਤ ਚਾਅ ਹੁੰਦਾ ਪਤੰਗਾਂ ਚੜਾਉਣ ਦਾ, ਤੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਇਸ ਲੋਹੜੀ ਦੇ ਤਿਉਹਾਰ ਵਿੱਚ ਜੋ ਵੀ ਪਤੰਗਾਂ ਦਾ ਚੜਾਉਂਦੇ ਨੇ, ਉਹ ਚਾਈਨਾ ਡੋਰ ਦਾ ਇਸਤੇਮਾਲ ਨਾ ਕਰਨ। ਜਿਵੇਂ ਕਿ ਸਾਰਿਆਂ ਨੂੰ ਪਤਾ ਹੈ ਕਿ ਚਾਈਨਾ ਡੋਰ ਦੇ ਨਾਲ ਆਉਂਦੇ ਜਾਂਦੇ ਰਾਹੀਆਂ ਨੂੰ ਰਸਤੇ ਵਿੱਚ ਹਰ ਇੱਕ ਨੂੰ ਜਿਸ ਦੇ ਵੀ ਉੱਤੇ ਡੋਰ ਫਿਰਦੀ ਹੈ, ਉਹਦਾ ਬਹੁਤ ਨੁਕਸਾਨ ਕਰਦੀ ਹੈ। ਇਸ ਦੇ ਨਾਲ ਪੰਛੀਆਂ ਨੂੰ ਅਤੇ ਬਾਕੀ ਜਾਨਵਰਾਂ ਨੂੰ ਵੀ, ਜੋ ਆਪਾਂ ਡੋਰ ਵੇਸਟ ਵੀ ਕਰਦੇ ਹਾਂ, ਉਸ ਤੋਂ ਬਾਅਦ ਵੀ ਬਹੁਤ ਨੁਕਸਾਨ ਕਰਦੀ ਹੈ। ਇਸ ਲਈ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਹਾਂ ਕਿ ਚਾਈਨਾ ਡੋਰ ਦੀ ਥਾਂ ਪਹਿਲਾਂ ਵਾਂਗੂ ਜਿਵੇਂ ਆਪਾਂ ਡੋਰਾਂ ਵਰਤਦੇ ਰਹੇ ਹਾਂ ਧਾਗਿਆਂ ਦੀਆਂ, ਉੱਦਾਂ ਵਰਤਣ ਅਤੇ ਉਹਦੇ ਨਾਲ ਹੀ ਆਪਣੀ ਲੋਹੜੀ ਮਨਾਉਣ। ਇਹਦੇ ਨਾਲ ਨਾਲ ਮੈਂ ਫਿਰ ਤੋਂ ਸਾਰਿਆਂ ਨੂੰ ਇੱਕ ਵਾਰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ। ਧੰਨਵਾਦ।